ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਭਲੂਰ ਦੇ ਵਿੱਚ। ਭਲੂਰ ਪਿੰਡ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ ਮਿੱਤਰੋ। ਤੇ ਜਦੋਂ ਆਪਾਂ ਮਾਲਾ ਕਲਾਂ ਤੋਂ ਭਲੂਰ ਪਿੰਡ ਦੇ ਵਿੱਚ ਜਾ ਕੇ ਐਂਟਰੀ ਕਰਦੇ ਹਾਂ ਤਾਂ ਬਾਅਦ ਪੈਟਰੋਲ ਪੰਪ ਦੇ ਬਿਲਕੁਲ ਕੋਲੇ ਕਰਕੇ ਬਾਈ ਹੁਣਾਂ ਦਾ ਘਰ ਆ। ਮਾਲਾ ਕਲਾਂ ਤੋਂ ਜਦੋਂ ਭਲੂਰ ਵਾਲੇ ਪਾਸੇ ਨੂੰ ਤੁਸੀਂ ਐਂਟਰੀ ਕਰਦੇ ਆ ਤੇ ਪੈਟਰੋਲ ਪੰਪ ਲੰਘਣ ਤੋਂ ਬਾਅਦ ਪੈਟਰੋਲ ਪੰਪ ਵਾਲੀ ਸਾਈਡ ਹੀ ਪਹਿਲੀ ਪਈ ਆ ਜਿਹੜੀ ਉਹ ਬਾਈ ਹੁਣਾਂ ਦੇ ਸਿੱਧੀ ਘਰੇ ਆਉਂਦੀ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਹਾਂ ਘਰੇਲੂ ਪਰਿਵਾਰ ਆ ਤੇ ਬਾਈ ਹੁਣਾਂ ਦੇ ਕੋਲੇ ਦੋ ਜਾਨਵਰ ਵਿਕਾਊ ਆ ਮਿੱਤਰੋ। ਇੱਕ ਤਾਂ ਗੱਭਣ ਮੈਂਹ ਵਿਕਾਊ ਆ ਜਿਹੜੀ ਅੰਦਰਲੇ ਪਾਸੇ ਖੜੀ ਹੋਈ ਆ ਤੇ ਇੱਕ ਤਿਆਰ ਮੈਂਹ ਡਾਲਿਆਂ ਦੇ ਉੱਤੇ ਬਿਲਕੁਲ ਮਿੱਤਰੋ ਚੰਗੇ ਦੁੱਧ ਦੀ ਮਾਲਕਣ ਏ ਮੈਂਹ, ਕਰਮ ਵਾਲੀ ਦਾ ਚੰਗਾ ਰਿਕਾਰਡ ਆ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਬਾਈ ਹੁਣੀ ਦੀ ਡਿਮਾਂਡ ਕਰਦੇ, ਸਾਰੀ ਗੱਲਬਾਤ ਕਰਾਉਣਾ ਤੁਹਾਡੀ ਬਾਈ ਦੇ ਨਾਲ। ਆਜੋ ਮਿਲਦੇ ਆਪਾਂ ਬਾਈ ਨੂੰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ। ਸਤਿ ਸ੍ਰੀ ਅਕਾਲ।
ਕੀ ਹਾਲ ਆ ਮਹਾਰਾਜ ਜੀ?
ਵਧੀਆ ਬਾਈ, ਠੀਕ ਠਾਕ ਹੈ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਸਿਹਤਾਂ ਦੇ ਪਰਿਵਾਰ ਜੀ? ਚਲੋ ਸ਼ੁਕਰ। ਅੱਛਾ, ਨਾਮ ਦੱਸ ਦਈਏ ਕਿਰਾਂ ਦੀ ਜੀ?
ਨਾਮ ਬਾਈ ਜੀ ਰੇਸ਼ਮ ਸਿੰਘ, ਪਿੰਡ ਭਲੂਰ।
ਰੇਸ਼ਮ ਸਿੰਘ ਜੀ। ਕਹਣਾ ਸਾਰਾ ਕੁਝ ਚਲੋ ਸ਼ੁਕਰ ਆ ਬਾਈ।
ਹਾਂਜੀ, ਸਾਰੇ ਵਧੀਆ, ਠੀਕ ਆ ਬਾਈ।
ਅੱਛਾ ਰੇਸ਼ਮ ਬਾਈ, ਆਪਾਂ ਜਿਹੜੀ ਮੈਂਹ ਵੇਚਣੀ ਆ ਹਨਾ, ਵੇਚਣੀ ਆ ਤਾਂ ਵੈਸੇ ਆਪਾਂ ਦੋ ਆ, ਪਰ ਇਹਦੀ ਕੀ ਡਿਟੇਲ ਆ, ਕਿੰਨਵਾਂ ਸੂਆ ਸੂਣਾ ਇਹਨੇ?
ਹਾਂਜੀ ਹਾਂਜੀ। ਹਾਂ ਬਾਈ। ਹਾਂਜੀ ਹਾਂਜੀ। ਇਹ ਦੂਜੇ ਸੂਏ ਸੂਣਾ ਬਾਈ ਸਰ ਬਾਈ।
ਦੂਜੇ ਸੂਏ ਇਹਨੇ ਸੂਣਾ ਵਾ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਦਿਨ ਪਏ ਬਾਈ ਇਹਦੇ ਹਜੇ?
ਇਹਦੇ ਬਾਈ ਤ- ਤਿੰਨ ਚਾਰ ਦਿਨ ਚ ਸੂ ਪੂਗੀ ਇਹ।
ਤਿੰਨ ਚਾਰ ਦਿਨਾਂ ਦੇ ਵਿੱਚ ਸੂ ਪੂ ਗਿਆ। ਕੀ ਰਿਕਾਰਡ ਇਹਦਾ ਬਾਈ ਦੁੱਧ ਦਾ ਰਿਹਾ ਆ ਪਹਿਲੇ ਸੂਏ ਦਾ?
ਹਾਂਜੀ ਹਾਂਜੀ। ਇਹਦਾ ਬਾਈ ਜੀ ਤੇਰਾਂ ਚੌਦਾਂ ਕਿਲੋ ਦੁੱਧ ਦਿੱਤਾ ਪਹਿਲੇ ਸੂਏ ਬਾਈ ਇਹਨੇ।
ਪਹਿਲੇ ਸੂਏ ਦੇ ਵਿੱਚ ਤੇਰਾਂ ਚੌਦਾਂ ਕਿਲੋ। ਅੱਛਾ, ਆਪਾਂ ਘਰੇ ਚੋਈਏ ਕਿੰਨਾ ਕੁ ਟਾਈਮ ਜਿਵੇਂ ਨਵੇਂ ਦੁੱਧ ਹੋਣ ਤੋਂ ਬਾਅਦ ਸੂ ਦੁੱਧ ਦੇ ਗਈ ਸੀ ਇਹ?
ਹਾਂਜੀ ਹਾਂਜੀ ਹਾਂਜੀ। ਦੁੱਧ ਬਾਈ ਬਹੁਤ ਟਾਈਮ ਦਿੱਤਾ ਇਹਨੇ ਯਾਰ, ਸੱਤ ਅੱਠ ਮਹੀਨਿਆਂ ਨੂੰ ਦੁੱਧ ਦੇ ਗਈ ਇਹ।
ਠੀਕ ਠੀਕ ਆ ਬਾਈ। ਫਿਰ ਤਾਂ ਐਤਕੀ ਇਹ ਟੀਕੇ ਤੋਂ ਗੱਭਣਾ ਜਾਂ ਲੋਕਲ ਸਾਹਣ ਤੋਂ?
ਹਾਂਜੀ ਹਾਂਜੀ। ਆਪਣੇ ਪਿੰਡ ਸਾਹਣ ਬਹੁਤ ਚੰਗਾ ਬਾਈ, ਮੋਹਰਾ ਨਸਲ ਦਾ, ਉਹਦੇ ਤੋਂ ਗੱਭਣ ਬਾਹਲੀ ਚੰਗੀ ਆ ਬਾਈ ਝੋਟੀ।
ਉਹ ਉਹਦੇ ਤੋਂ ਗੱਭਣਾ। ਚੋਣ ਚਾਣ ਨੂੰ ਪੋਲੀ ਆ ਵੱਡੇ ਬਾਈ? ਠੀਕ ਆ ਬਾਈ। ਅੱਛਾ, ਤੇ ਜੇ ਕੋਈ ਘਰੇ ਰੱਖਣ ਵਾਲਾ ਭਰਾ ਲੈ ਜਾਵੇ ਲਾਂਭਾ ਤਾਂ ਨਹੀਂ ਆਉਂਦਾ?
ਨ- ਬਾਈ ਇੱਕ ਪੈਸੇ ਦਾ ਵੀ ਲਾਂਭਾ ਨਹੀਂ ਯਾਰ, ਬਾਹਲੀ ਸੀਲ ਸਾਊ ਝੋਟੀ ਆ ਬਾਈ ਇਹ।
ਠੀਕ ਆ ਬਾਈ। ਕੀ ਰੇਟ ਰਹੂਗਾ ਵੀਰੇ ਇਹਦਾ? ਕੀ ਰੇਟ ਰਹੂਗਾ ਬਾਈ ਇਹਦਾ?
ਇਹਦਾ ਬਾਈ ਇੱਕ ਤੀਹ, ਇੱਕ ਲੱਖ ਤੀਹ ਹਜ਼ਾਰ ਰੁਪਈਆ।
ਇੱਕ ਲੱਖ ਤੀਹ ਹਜ਼ਾਰ ਰੁਪਇਆ। ਮਾਣ ਤਾਨ ਹੋ ਜੂ ਵਿੱਚੋਂ ਬਾਈ?
ਮਾਨ ਤਾਨ ਕਰ ਦਾਂਗੇ ਥੋੜਾ ਬਹੁਤਾ ਹੋਊ ਬਾਈ।
ਠੀਕ ਹੈ। ਤੋਰੀ ਬਾਈ, ਕੱਢੀ ਬਾਹਰੋਂ ਤੋਰੀ ਮਾੜੀ ਜੀ, ਖੋਲੀ ਭਰਾ। ਲੈ ਵੀ ਮਿੱਤਰੋ, ਦੂਜੇ ਸੂਏ ਨੇ ਕਰਮ ਵਾਲੀ ਨੇ ਸੂਣਾ ਵਾ। ਪਹਿਲੇ ਸੂਏ ਤੇਰਾਂ ਚੌਦਾਂ ਕਿਲੋ ਦੁੱਧ ਵਾਂਗੂ ਮਾਲਕਾਂ ਨੇ ਇਹਦੇ ਥੱਲੋਂ ਚੋਇਆ ਹੋਇਆ ਵਾ ਕਰਮ ਵਾਲੀ ਦੇ। ਤੇ ਲੇਵੇ ਭਾਂਡੇ ਵੱਲੋਂ ਬਹੁਤ ਖਬਰਦਾਰ ਤੇ ਖਰੀ ਆ। ਥਣ ਥੁਣ ਦੀਆਂ ਵਿਰਲਾ ਵੁਰਲਾਂ ਬੜੀਆਂ ਕਮਾਲ ਆ ਕਰਮ ਵਾਲੀ ਨੂੰ, ਢਾਂਚੇ ਢੁੰਚੇ ਵੱਲੋਂ ਚੰਗੀ ਆ। ਮੈਂ ਲਿਆ ਵੀਰੇ ਮੋੜ ਲਿਆ ਬਾਈ। ਤਿਆਰੀ ਦੇ ਵਿੱਚ ਦਿਨ ਦੇ ਜਿਹੜੇ ਕਾਗਜ਼ੀ ਗਿਣਤੀ ਵਾਲੇ ਹੁੰਦੇ ਆ ਉਹ ਬਿਲਕੁਲ ਮੁਕੰਮਲ ਆ ਮਿੱਤਰੋ। ਇੱਧਰ ਉੱਧਰ ਇੱਕ ਅੱਧਾ ਦਿਨ ਉੱਪਰ ਵੱਧ ਘੱਟ ਲੈ ਜੇ ਉਹ ਗੱਲ ਵੱਖਰੀ ਆ। ਮੈਂਹ ਚੰਗੀ ਆ, ਬਣਦੀ ਤਣਦੀ ਆ, ਮੂੰਹ ਮੱਥੇ ਲੱਗਦੀ ਆ, ਸੋਹਣੀ ਸੁਨੱਖੀ ਆ, ਖੂਬਸੂਰਤ ਆ। ਬਾਕੀ ਹਜੇ ਮੈਂ ਦੋ ਚਾਰ ਦਿਨ ਕੱਢ ਗਈ ਤਾਂ ਲੇਵੇ ਲੂਵੇ ਵਾਲੇ ਪੱਖ ਤੋਂ ਤਾਂ ਹੋਰ ਬਹੁਤ ਸੋਹਣੀ ਤਿਆਰੀ ਹੋ ਜੂਗੀ। ਜਿਵੇਂ ਆਪਾਂ ਕਹਿ ਦਿੰਦੇ ਹੁੰਦੇ ਨਾ, ਲੇਵੇ ਦਾ ਵਹਾਅ ਆ ਜਿਹੜਾ ਉਹ ਥੋੜਾ ਜਿਹਾ ਅਗਲੇ ਪਾਸੇ ਨੂੰ ਆ।
ਨਾ ਪੁੱਤ।
ਬਾਕੀ ਮੈਂਹ ਖਰੀ ਆ ਜਿੰਨੀ ਹੈਗੀ ਆ, ਡਾਢੀ ਚੰਗੀ, ਜੈਡ ਬਲੈਕ ਆ। ਮਾੜੇ ਜਿਹੇ ਪੂਛ ਦੇ ਵਿੱਚ ਵਾਲ ਚਿੱਟੇ ਹੈਗੇ ਦੋ ਚਾਰ, ਵੈਸੇ ਤਾਂ ਉਹ ਵੀ ਨਹੀਂ ਤੁਹਾਨੂੰ ਨਜ਼ਰ ਆਉਣੇ, ਪਰ ਮਾੜੇ ਜਿਹੇ ਫਿੱਕੇ ਜਿਹੇ ਅੰਗ ਦੇ ਵਿੱਚ ਭੂਰੇਪਣ ਦੇ ਵਿੱਚ ਹੈਗੇ ਹੈ। ਸਿੰਗੀ ਬਹੁਤ ਚੰਗੀ ਆ ਜਿੰਨੀ ਹੈਗੀ, ਫੇਸ ਕੁਆਲਿਟੀ ਵੱਲੋਂ ਚੰਗੀ ਆ।
ਥਣ ਵਿਰਲਾ, ਮਜ਼ਬੂਤੀ ਥਣਾਂ ਦੀ ਚੰਗੀ ਆ ਮਿੱਤਰੋ। ਦੇਖੋ ਕਿਰਾਂ ਦੀ ਆ, ਇਹਦੇ ਥਣ ਦਾ ਸਾਈਜ਼ ਵੇਖ ਲਓ ਬਾਈ ਹੁਣ ਕਿਰਾਂ ਦੀ, ਚਾਰੇ ਥਣ ਐਨ ਮਜ਼ਬੂਤੀ ਤੇ ਲੱਗੇ ਹੋਏ ਆ। ਬਾਕੀ ਕੱਦ ਕਾਠ ਦੇ ਵਿੱਚ ਵੀ ਬਾਹਲੀ ਵੱਡੀ ਵੀ ਨਹੀਂ ਤੇ ਬਾਹਲੀ ਛੋਟੀ ਵੀ ਨਹੀਂ, ਵਧੀਆ ਮਈਆਂ ਦੇ ਵਿੱਚ ਆਮ ਮਈਆਂ ਵਾਂਗੂ ਕੱਦ ਆ ਇਹਦਾ ਕਰਮ ਵਾਲੀ ਦਾ। ਇੱਕ ਲੱਖ ਤੀਹ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ। ਵੀਰੇ, ਜਿਹੜੀ ਅੰਦਰਲੀ ਮਹੀਂ ਉਹਦੀ ਕੀ ਡਿਟੇਲ ਆ ਬਾਈ?
ਉਹ ਅੱਠ ਮਹੀਨੇ ਦੀ ਗੱਭਣ ਆ ਬਾਈ ਉਹ।
ਅੱਠਾਂ ਮਹੀਨੇ ਦੀ ਹੈ ਤੇ ਉਹ ਦੁੱਧ ਤਾਂ ਫਿਰ ਹੁਣ ਡਰਾਈ ਹੋਈ ਹੈ ਹਨਾ ਵੀਰੇ?
ਹਾਂਜੀ ਹਾਂਜੀ, ਅੱਠ ਮਹੀਨੇ ਦੀ ਗੱਭਣ ਆ ਬਾਈ, ਦੁੱਧੋਂ ਡਰਾਈ ਆ ਬਾਈ।
ਤੇ ਕਿੰਨਵੇਂ ਸੂਏ ਲਈ ਗੱਭਣ ਆ ਵੀਰੇ ਉਹ?
ਇਹ ਬਾਈ ਹੋਊਗੀ ਤੀਜੇ ਸੂਏ ਲਈ।
ਤੀਜੇ ਸੂਏ ਲਈ। ਬਾਪੂ ਮਾੜੀ ਜਿਹੀ ਹਿਲਾ ਦਿਓ ਉਹਨੂੰ, ਉੱਥੇ ਵਿਖਾ ਦੇਣੇ ਕੋਈ ਨਾ ਆਪਾਂ।
ਹਾਂਜੀ ਹਾਂਜੀ।
ਅੱਛਾ, ਤੀਜੇ ਸੂਏ ਲਈ ਗੱਭਣ ਆ ਹੈ।
ਹਾਂ ਬਾਈ।
ਠੀਕ ਆ ਵੀਰੇ, ਤੇ ਦੁੱਧ ਕਿੰਨਾ ਕੁ ਦੇ ਗਈ ਸੀ ਪਹਿਲਾਂ ਉਹ ਵੀ ਬਈ?
ਦੁੱਧ ਬਾਈ ਚੌਦਾਂ ਕਿਲੋ, ਚੌਦਾਂ ਕਿਲੋ।
ਚੌਦਾਂ ਕਿਲੋ। ਥੱਲੋਂ ਫਿਰ ਚੰਗੀ ਬਣ ਜਾਂਦੀ ਹੋਣੀ ਬਈ ਉਹ।
ਹਾਂ, ਬਹੁਤ ਸੋਹਣੀ ਬਣ ਜਾਂਦੀ ਬਾਈ।
ਠੀਕ ਆ ਬਈ, ਠੀਕ ਆ। ਪੁੜਾ ਪੜਾ ਮੈਂ ਤਾਂ ਉਹਦਾ ਵੀ ਚੰਗਾ ਹੈ ਨਾ।
ਥਣ ਲੇਵੇ ਦੀ ਬਹੁਤ ਸਾਫ ਆ ਬਾਈ, ਪੋਲੀ ਆ ਪੂਰੀ।
ਹੂੰ, ਲੇਵਾ ਲੂਵਾ ਸੋਹਣਾ ਤਿਆਰ ਕਰਦੀ ਬਈ।
ਹਾਂਜੀ ਹਾਂਜੀ, ਬਹੁਤ ਸੋਹਣਾ ਬਾਈ ਤਿਆਰ ਕਰਦੀ ਬਾਈ।
ਠੀਕ ਹੈ, ਇਹ ਕਿੰਨੇ ਦੇ ਦਿਆਂਗੇ ਵੱਡੇ ਬਈ ਆਪਾਂ?
ਇਹ ਦੇ ਦਾਂਗੇ ਸੱਠ ਹਜ਼ਾਰ ਦੀ ਬਾਈ।
ਸੱਠ ਹਜ਼ਾਰ ਦੀ। ਲੈ ਵੀ ਮਿੱਤਰੋ, ਅੱਠਾਂ ਮਹੀਨਿਆਂ ਦੀ ਗੱਭਣ, ਜਿਹੜੇ ਭਰਾ ਮਈਆਂ ਤਿਆਰ ਕਰਦੇ ਆ, ਲੈ ਕੇ ਸਾਂਭਦੇ, ਉਹਨਾਂ ਲਈ ਭਰਾ ਉਹ ਗਹਿਣਾ ਚੀਜ਼ ਆ। ਕਈ ਵਾਰੀ ਆਪਣੇ ਘਰੇ ਫੰਡਰ ਫੁੰਡਰ ਪਸ਼ੂ ਖੜਾ ਹੁੰਦਾ ਇੱਕ ਅੱਧਾ, ਉੱਧਰ ਉੱਧਰ ਕਰਕੇ ਤੁਸੀਂ ਇਹੋ ਜਿਹੀ ਮਹਿ ਪਾਲੋ, ਦੁੱਧ ਪੀਂਦੇ ਤੁਸੀਂ ਫੇਰ ਹੋ ਜਾਣਾ ਮਿੱਤਰੋ। ਚੰਗੀ ਮਹਿ ਆ, ਬਣਦੀ ਤਣਦੀ ਆ, ਮੂੰਹ ਮੱਥੇ ਲੱਗਦੀ ਆ। ਸੱਠ ਹਜ਼ਾਰ ਰੁਪਈਆ ਇਹਦੀ ਜਿਹੜੀ ਕੀਮਤ ਆ, ਵਿੱਚੋਂ ਮਾਣ ਤਾਣ ਹੋ ਜਾਊਗਾ ਬਾਈ। ਤੇ ਵੀਰੇ ਨੰਬਰ ਕਿੰਨਾ ਆ ਗਿਆ ਆਪਣਾ ਬਾਈ?
ਚੁਰਾਨਵੇਂ ਛੇ ਸੌ ਤੀਹ ਤਿਹੱਤਰ ਤਿੰਨ ਬਾਨਵੇਂ ਬਾਈ।
ਜੀ ਇੱਕ ਵਾਰੀ ਹੋਰ ਬੋਲ ਦੀ ਵੀਰੇ।
ਚੁਰਾਨਵੇਂ ਛੇ ਸੌ ਤੀਹ ਤਿਹੱਤਰ ਤਿੰਨ ਬਾਨਵੇਂ ਜੀ।
ਜੀ ਠੀਕ ਹੈ ਵੀਰੇ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਤੁਸੀਂ ਰਾਬਤਾ ਕਾਇਮ ਮਿੱਤਰੋ। ਪਿੰਡ ਭਲੂਰ, ਮਾਲਾ ਕਲਾਂ ਵਾਲੀ ਸੜਕ ਦੇ ਉੱਤੇ ਬਾਈ ਦਾ ਘਰ, ਨੇੜੇ ਪੈਟਰੋਲ ਪੰਪ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ, ਜਦ ਤੱਕ ਲਈ ਜੁੜੇ ਰਹੋ ਸਾਡੇ ਨਾਲ।